ਪਨੀਰ, ਗੋਭੀ ਤੇ ਦੂਜੇ ਕਿਹੜੇ ਕਿਹੜੇ ਸੀ ਆਪਣੇ? ਪਨੀਰ, ਗੋਭੀ, ਫਰਾਈਜ਼ ਤੇ ਬ੍ਰੈਡ ਪੂਰੇ ਘੈਂਟ। ਕਰ ਲਈ ਤਿਆਰੀ?
ਹੂੰ।
ਕੀ ਕੀ ਰੈਡੀ ਕੀਤਾ ਹੈ?
ਬਸ ਉਹ ਮੰਦਰ ਸਜਾਇਆ ਤੇ ਹੁਣ ਲੱਗੇ ਆਪਾਂ ਬੱਤੀਆਂ ਪਾਉਣ ਵਿੱਚ।
ਹੂੰ।
ਬਹਿ ਜਾ ਕੰਮ।
ਅੱਛਾ।
ਹੁਣ ਮੂੰਹ ਮਿੱਠਾ ਕਰ ਲਓ, happy Diwali.
Happy Diwali, happy Diwali, happy Diwali ਵੀ ਮੂੰਹ ਮਿੱਠਾ ਕਰੋ। ਏਕਮ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਜੋਣਿਓ, ਹੈਪੀ ਦੀਵਾਲੀ ਸਾਰਿਆਂ ਨੂੰ, ਹੈਪੀ ਦੀਵਾਲੀ, ਹੈਪੀ ਦੀਵਾਲੀ ਸਾਰਿਆਂ ਨੂੰ।
ਹੈਪੀ ਦੀਵਾਲੀ। ਇਹ ਤੂੰ ਵੀ ਕਹਿ ਦੇ।
ਅੱਜ ਦਾ ਵਲੋਗ ਹੋਣ ਲੱਗਾ ਯੂਵੀ ਤੋਂ ਸ਼ੁਰੂ, ਫਿਰ ਆਪਾਂ ਚੱਲੇ ਆ ਕੋਠੇ ਉੱਤੇ ਕੀ ਲਾਉਣ ਵਾਸਤੇ ਹਨਾ।
ਲਾਈਟਾਂ।
ਹਜੇ ਮੰਦਿਰ ਵੀ ਸਾਰਾ ਸਜਾਉਣ ਵਾਲਾ ਵਾ, ਜਿਵੇਂ ਜਿਵੇਂ ਅਨੂ ਤੂੰ ਮੰਦਿਰ ਸਜਾਏਂਗੀ ਪ੍ਰੋਪਰ ਵੀਡੀਓ ਬਣਾ ਲਈ, ਠੀਕ ਹੈ? ਚੱਲਦੇ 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 ਚੱਲਦੇ।
ਮੈਂ ਰੱਖਿਆ ਸਮਾਨ ਕੋਲ, ਮੈਂ ਕਿਹਾ ਰੱਖਿਆ ਸਮਾਨ ਕੋਲ।
ਹਾਂ ਹਾਂ, ਸਮਾਨ ਰੱਖਿਆ ਹੋਇਆ ਪਰ ਡੈਕੋਰੇਸ਼ਨ ਕੀਤੀ ਨਹੀਂ।
ਚਲ ਮੈਂ ਕਿਹਾ ਲਾਈਟਾਂ ਲਗਾ ਲਈਆਂ ਸੀ।
ਹਾਂ, ਲਾਈਟਾਂ ਲਾਉਣੇ।
ਲਾਈਟਾਂ।
ਓਏ ਤੂੰ ਗੰਦ ਪਾਈ ਜਾਂਦਾ ਉੱਤੇ, ਥੋੜੀ ਮੈਂ ਲਿਆ ਆਵਾਂ ਵੇ, ਛੱਡਾਂ ਤੇਰੇ ਨਾਸਾਂ ਤੇ।
ਇਹ ਦੇਖੋ ਤੇ ਇਹ ਦੇਖੋ।
ਲਾਈਟਾਂ ਵਾਧੂ ਆ, ਬਹੁਤ ਲਾਈਟਾਂ ਲਾਈਆਂ ਸੀ ਆਪਾਂ ਗੱਡੀ ਤੇ ਹਨਾ।
ਹੈਪੀ ਦੀਵਾਲੀ, ਹੈਪੀ ਦੀਵਾਲੀ, ਹੈਪੀ ਦੀਵਾਲੀ ਏਕਮ, ਹੈਪੀ ਦੀਵਾਲੀ।
ਏਕਮ ਮੈਂ ਗੱਡੀ ਵਾਲੀਆਂ ਲਾਈਟਾਂ ਹਨਾ, ਗੱਡੀ ਵਾਲੀਆਂ ਯਾਦ ਆ? ਗੱਡੀ 'ਚ ਬਹਿ ਕੇ ਇੰਜੋਏ ਕੀਤਾ ਸੀ ਨਾ ਏਕਮ ਨੇ।
ਕਿ ਹਾਂਜੀ। ਪਹਿਲਾਂ ਇੱਕ ਵਾਰੀ ਯਾਰ ਨਿਕਾਲ ਖੁੱਲੀ ਹੋਈ ਖੋਲ।
ਇੱਕ ਲਾ ਲੈਨੇ, ਠੀਕ ਆ।
ਪਿੱਛੇ ਹੋ, ਚੱਲ ਪਿੱਛੇ।
ਕਰੀ ਕੀ ਜਾਂਦਾ ਇਹ? ਇੱਧਰਲੀ ਸਾਈਡ ਆਪਾਂ ਲਾਉਣੀ ਨਾ ਪਹਿਲਾਂ।
ਏਕਮ ਪੰਗੇ ਲੈਣ ਜਾਂਦਾ ਵੇ ਵਾਰ-ਵਾਰ ਉਧਰ।
ਏਕਮ ਇੱਧਰ ਆ ਜਾ ਤੂੰ, ਦੀਵਾਲੀ ਤੇ ਨਾ ਸਤਾ ਮੈਨੂੰ। ਹਾਂ, ਆਪਣੇ ਤੇ ਮੇਰੇ ਹਿਸਾਬ ਨਾਲ ਇੱਕ ਨਾਲ ਹੀ ਵਾਧੂ ਬਣ ਬਣ ਜਾਣੀ ਗੱਲ ਨਾ।
ਦੀਵਾਲੀ ਦੇ ਨਾ ਸਤਾ ਪਾਪਾ ਤੇ ਪਟਾਕੇ ਵੱਜਣੇ।
ਨਾ ਕਰ ਏਕਮ, ਉੱਤੇ ਕੈਟੀ ਬੈਠੀ ਵੱਡੀ ਸਾਰੀ। ਲੈ, ਗੱਟੀਆਂ ਹੱਥ ਤੇ ਸਾਂਭੀ ਬੈਠੀ ਆ। ਪੰਗਾ ਬੜਾ ਹਨਾ।
ਇਤਨੀ ਸੁੰਦਰ ਲਾਈਟ ਕਹਿੰਦਾ।
ਦੇ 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 ਥੋੜੀ। ਡੈਡੀ ਨੇ ਕਾਲੀ ਕੀਤੀ ਵੀ ਸਾਰੀ।
ਏਕਮ ਕੀ ਦੇਖ ਰਿਹਾ ਹੈ?
ਓਹੋ, ਡਿੱਗ ਗਈ।
ਉਹ ਗਈ।
ਆਹੋ, ਗੱਟੀ ਚ ਡਿੱਗ ਗਈ। ਓਏ ਕੀ ਕਰਦਾ ਪਿਆ ਥੱਲੇ ਜਾ ਕੇ?
ਤੂੰ ਤਾਂ ਗਿਆ ਸੀ ਸਾਨੂੰ ਬੁਲਾਓ ਨਾ, ਤੂੰ ਫਿਰ ਕਾਹਤੋਂ ਬੁਲਾ ਰਿਹਾ ਸਾਨੂੰ ਹੈਂ?
ਐਂ ਹੀ ਲੱਗਦਾ ਪੁੱਠੀਆਂ ਸਿੱਧੀਆਂ ਤੂੰ ਨਾ ਵੱਟ ਮਾੜੇ ਮੋਟੇ ਹੈਂ।
ਕਹਿੰਦਾ ਕੈਚ
ਕਿਹੜੇ can?
Catch
catch ਉੱਤੋਂ ਪਤਾ ਕਿੱਥੇ ਉਹ ਐਡਾ ਐਡਾ ਕੈਚ ਨਹੀਂ ਹੋਣਾ। ਉਹ ਥੱਲੇ ਜਾ ਕੇ ਉਹਨੂੰ ਮੈਂ ਕਰ ਦੂੰ ਹੱਥ ਨਾਲ। ਕੀ ਕਰਦੀ ਪਈ ਉੱਪਰੋਂ?
ਹੈ।
ਇਹਨਾਂ ਨੂੰ ਵੱਟ ਕੱਢ ਕੇ ਸਿੱਧਾ ਸਿੱਧਾ ਕਰਨਾ ਹੈ।
ਤੇ ਹੋਰ ਟੇਪ ਪਿੱਛੇ ਦਿਨ ਨੇ ਵੱਟ ਕੱਢ ਕੇ ਨਾ ਟੇਪ ਲਾ ਦਿੰਦੇ ਆ, ਸੋਹਣ ਲੱਗਦੇ ਆ।
ਖਿੱਚੀ ਖਿੱਚੀ ਨਾ, ਖਿੱਚੀ ਨਾ ਚੰਗਾ। ਜਦੋਂ ਖਿੱਚ- ਖਿੱਚਿਆ ਨਾ ਫੇਰ ਔਖਾ ਹੋ ਜਾਣਾ। ਚੂਚੀ ਓਏ ਯੂਵੀ ਚੂਚੀ, ਵੱਡਾ ਲੰਡਾ ਤੇ ਆ ਬਾਦਾ ਹੁਣ ਟਿਕਿਆ, ਲਹੂ ਪੀਂਦਾ ਪਿਆ ਸੀ ਬੜਾ। ਲੜੀਆਂ ਲਾਉਣ ਤੋਂ ਬਾਅਦ ਮਹਾ ਮਹਾ ਬਾਜ਼ਾਰ ਚ ਆਏ ਆ। ਹੁਣ ਹੁਣ ਕੀ ਕਰਨਾ ਹੈ?
ਹੁਣ ਲੱਗੀ ਭੁੱਖ, ਭੁੱਖ, ਪਕੌੜੇ ਖਾਂਦੇ ਆ।
ਭੁੱਖ ਲੱਗੀ ਆ। ਹੁਣ ਆਪਾਂ ਆ ਗਏ ਦਰਸ਼ਨ ਪਕੌੜਿਆਂ ਵਾਲੇ ਦੇ ਵੀਰ ਦੇ ਕੋਲ। ਕਿਹੜੇ ਕਿਹੜੇ ਕਰਾਉਣੇ ਪਕੌੜੇ?
ਪਨੀਰ ਵਾਲੇ, ਗੋਭੀ ਵਾਲੇ, ਬ੍ਰੈਡ ਵਾਲੇ।
ਹਾਂ, ਅੱਛਾ, ਇੱਕ ਵਾਸਤੇ ਫਰਾਈਜ਼ ਹਨਾ,
ਚਲਦੇ ਚਲਦੇ ਕਹਿੰਦਾ ਚੱਲੋ, ਬੁਖਾਰ ਹੋਇਆ ਪਿਆ ਇਹਨੂੰ।
ਇੱਕ ਵਾਸਤੇ ਇੱਕ ਵਾਸਤੇ ਫਰਾਈਜ਼ ਲੈ ਲੈਣੇ, ਠੀਕ ਹੈ।
ਫਰੈਸ਼ ਖਾਣੇ ਆ।
ਪਨੀਰ, ਗੋਭੀ ਤੇ ਦੂਜੇ ਕਿਹੜੇ ਕਿਹੜੇ ਸੀ ਆਪਣੇ? ਪਨੀਰ, ਗੋਭੀ, ਫਰਾਈਜ਼ ਤੇ ਬ੍ਰੈਡ ਪੂਰੇ ਘੈਂਟ। ਓ ਏਕਮ ਨੂੰ ਤੇ ਨੀਨੀ ਆਈ ਜਾਂਦੀ ਹਨਾ? ਨੀਨੀ ਆਉਂਦੀ ਵੀ ਓਏ।
ਖਾ ਲੈ। ਦਵਾਈ ਦਾ ਨਸ਼ਾ ਹੈ, ਦਵਾਈ ਦਾ ਨਸ਼ਾ।
ਓਕੇ, ਬਣ ਗਈ ਗੱਲ, ਆ ਗਏ ਪਕੌੜੇ।
ਬਹੁਤ ਜ਼ਿਆਦਾ
ਹੂੰ ਆਹ ਤੇ ਪਨੀਰ ਵਾਲਾ ਹੀ ਲੱਗਦਾ ਹਨਾ?
ਹਾਂ।
ਹੂੰ ਕਿਹੜਾ? ਉਹ ਵੀ ਪਨੀਰ ਵਾਲਾ ਹੀ ਆ ਮੇਰੇ ਕੋਲ ਜਿਹੜਾ ਵਾਲਾ, ਆ ਵੀ ਪਨੀਰ ਵਾਲਾ ਹਨਾ।
ਓਏ ਇੱਧਰ ਆ ਜਾ।
ਏਕਮ, ਕਾਕੇ ਨੂੰ ਤੰਗ ਨਾ ਕਰ, ਇੱਧਰ ਆ ਜਾ।
ਇੱਕ ਆ ਜਾ।
ਕਾਕੇ ਨੂੰ ਤੰਗ ਨਾ ਕਰ, ਆ ਜਾ, ਆ ਜਾ, ਆ ਜਾ।
ਮੈਂ ਕਹਿੰਦਾ ਮੈਂ ਮੁੱਖ ਠੀਕ ਨਹੀਂ ਹੈਗਾ, ਲੇਟ ਜਾ, ਲੇਟ ਜਾ ਕੇ।
ਸਵਾਦ ਨਾ।
ਹੂੰ
ਅੱਧਾ ਪੌਣਾ ਘੰਟਾ ਹੋ ਗਿਆ, ਮੈਂ ਲਾਈਟਾਂ ਲਾਤੀਆਂ ਵਾ ਤੇ ਹੁਣ ਤੁਹਾਨੂੰ ਮੈਂ ਰਿਜ਼ਲਟ ਵਿਖਾਉਣਾ ਕਿੰਨਾ ਕੁ ਵਧੀਆ ਲੱਗਦੀਆਂ ਪਈਆਂ ਲਾਈਟਾਂ। ਓਕੇ, ਦਿਖਾਵਾਂ ਦਿਖਾਵਾਂ ਦਿਖਾਵਾਂ। ਇੱਕ ਦੋ ਤਿੰਨ। ਦੇਖੋ ਜੀ, ਇਹਦਾ ਬਟਨ ਨੱਪਿਆ, ਇਹਦਾ ਬਟਨ ਨੱਪਣਾ ਪੈਣਾ ਜਾ ਕੇ। ਇਹ ਰੁਕੀਆਂ ਹੋਈਆਂ, ਸਟਿਲ ਹੋਈਆਂ ਪਈਆਂ। ਘੈਂਟ ਲੱਗਦੀ ਵੀ ਲੁੱਕ ਹਨਾ। ਐਤਕੀ ਬਣੀ ਗੱਲ ਪੂਰੀ। ਉਹ ਬੰਦ ਹੋ ਗਈਆਂ। ਅੱਛਾ, ਚੱਲ ਪਈਆਂ, ਵਾਓ। ਕਰ ਲਈ ਤਿਆਰੀ?
ਹੂੰ
ਕੀ ਕੀ ਰੈਡੀ ਕੀਤਾ ਹੈ?
ਬਸ ਉਹ ਮੰਦਰ ਸਜਾਇਆ ਤੇ ਹੁਣ ਲੱਗੇ ਆਪਾਂ ਬੱਤੀਆਂ ਪਾਉਣ ਵਿੱਚ।
ਹੂੰ
ਬਹਿ ਜਾ ਕਮ,
ਅੱਛਾ, ਏਕਮ ਬੈਠੋ ਨੀਚੇ।
ਬਹਿ ਜਾ ਕਮ ਸਾਈਡ ਤੇ ਹੋ।
ਗੁਰਦੁਆਰੇ ਕੱਲ ਜਾਵਾਂਗੇ ਨਾ, ਬੰਦੀ ਛੋੜ ਦਿਵਸ ਕੱਲ ਮਨਾਇਆ ਜਾਣਾ।
ਕੱਲ ਜਾਣਾ ਕੱਲ ਨਾ ਕਰ।
ਸਰੋਂ ਦਾ ਤੇਲ ਪਾਇਆ ਨਾ।
ਹੂੰ ਕਿੰਨੇ ਕੀ ਕੀਤਾ ਹੈ?
ਓ ਵਾਓ, ਕਿੱਡੇ ਸੋਹਣੇ ਲੱਗ ਰਹੇ ਨਾ ਦੀਵੇ।
ਬਸ ਇਹਦੇ ਚ ਤੇਲ ਪਾ ਦਾਂ।
ਹੂੰ ਚੂਚੀ ਵੀ ਰੋਈ ਜਾਂਦਾ ਸੀ, ਲਿਆਂਦਾ ਬਾਹਰ।
ਐ ਇੱਕ ਮਿੰਟ, ਮੈਂ ਲੈ ਆ ਨਾ ਨਾ don't touch.
ਨਾ ਨਾ ਪੁੱਤ, ਨਾ ਕਰ, ਨਾ ਕਰ, ਨਾ ਕਰ, ਛੱਡ ਦੇ।
ਇੱਕ ਮੈਂ ਅੱਧੇ ਚ ਰੱਖਣਾ ਫਿਰ ਦੀਵੇ ਚ।
ਏਦਾਂ ਨਹੀਂ ਕਰੀਦਾ, ਫੜ ਇਹਨੂੰ ਤੋਂ।
ਇਹ ਦੀਵੇ ਚ ਰੱਖਣਾ ਪੁੱਤ, ਮੈਂ ਤੇਲ ਪਾ ਦਿੰਦੀ ਆ।
ਇਹ ਵੱਡੇ ਦੀਵੇ ਚੁੱਕੀ।
ਇਹ ਸਹੀ ਨਾਲ ਜਲਦਾ ਰਹੂਗਾ ਨਾ।
ਹਾਂ, ਪਿੱਛੋਂ ਪਿੱਛੋਂ ਪਿੱਛੋਂ। ਕਿਸੀ ਕਾਹਤੋਂ ਕਰੀ ਜਾਂਦਾ? ਨਾ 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 ਨਾ।
One, two, three, four, five, six, seven, eight, nine, ten,
ਅੱਗੋਂ।
eleven, twelve, thirteen, fourteen, sixteen, seventeen, eighteen, nineteen, twenty, twenty, one.
ਹਾਂ,
ਵਾਹ, ਵੈਰੀ ਗੁੱਡ, ਵੈਰੀ ਗੁੱਡ।
ਬੈਠਾ। ਉਧਰ ਆ, ਇੱਕ ਮੋਰਿਆ ਇੱਧਰ ਆ, ਨੀਚੇ ਬੈਠ, ਨੀਚੇ ਬੈਠ।
ਫੋਨ ਕਿੱਥੇ ਆ?
ਲਗਾਣਾ ਹੈ।
ਪਤਾ ਕਰਨਾ ਉੱਤੋਂ ਥੱਲੇ ਨਹੀਂ, ਥੱਲੋਂ ਥੱਲੋਂ ਉੱਪਰ ਨੂੰ ਲਗਾਈਦਾ ਹੁੰਦਾ।
ਮਾੜੇ ਮਾੜੇ ਦੇਖਦਾ।
ਯੂਵੀ, ਇੱਧਰ ਇੱਧਰ ਖੜ ਜਾ।
ਇਹ ਅੱਧੀ ਅੱਧੀ ਅੱਧੀ
ਓਏ ਲਾ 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 ਦੇ ਬਸ, ਹਿਲਾ ਨਾ ਇਹਦਾ। ਲਾ ਦੇ, ਲਾ ਦੇ, ਲੱਗ ਗਿਆ।
ਇੱਕ
पापा पापा हाथ मत फायो, ठीक है?
ਕਰੋ ਜੈ, ਕਰੋ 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 ਜੈ ਕਰੋ। ਇੱਧਰ ਪਾਪਾ ਨੂੰ ਨਹੀਂ ਕਰਨੀ ਪੁੱਤ, ਇੱਧਰ ਕਰਨੀ ਆ। ਹਾਂ, ਮਾਤਾ ਜੀ ਨੂੰ ਕਰਦੇ। ਹਾਂ, ਲక్ష్ਮੀ ਮਾਤਾ ਨੂੰ ਇੱਧਰ ਵੀ ਕਰੋ। ਹਜੇ ਨਹੀਂ ਹੁਣ ਇੱਥੇ ਖੜ ਜਾ, ਛੱਡ ਦੇ ਛੱਡ ਦੇ ਛੱਡ ਦੇ।
ਉਹ ਪਲੇਟ ਹੈਗੀ ਅੰਦਰ।
ਜੈ ਮਾਤਾ ਦੀ।
माने
ਨਾ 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 ਨਾ, ਛੱਡ ਦੇ। ਜੈ ਮਾਤਾ ਦੀ।
बाकी साई जो साई
ਵਾਹ।
ਏਕਮ ਜਾਇਆ ਕਰ ਪੁੱਤ। ਕਿੱਦਾਂ ਬੋਲੀਦਾ ਹੁੰਦਾ, ਬੋਲਦੇ ਨਾਲੇ।
ਸਤਨਾਮ ਵਾਹਿਗੁਰੂ। ਇੱਧਰ ਕਰੋ।
ਨਾਮ ਵਾਹਿਗੁਰੂ।
ਆ ਜਾ ਪਾਪਾ ਪਾਸ ਆ ਜਾ। ਇੱਥੇ ਕਰੋ, ਜੈ ਕਰੋ। ਸਤਨਾਮ ਵਾਹਿਗੁਰੂ ਜੀ।
ਸਤਨਾਮ ਵਾਹਿਗੁਰੂ ਜੀ।
ਹਾਂ ਹਾਂ, ਕਿ ਜੈ ਮਾਤਾ ਦੀ ਕਰੋ।
ਅੱਜ ਲక్ష్ਮੀ ਮਾਤਾ ਦੀ ਪੂਜਾ ਕਰਨੀ ਨਾ, ਜੈ ਮਾਤਾ ਦੀ ਕਰਨੀ ਅੱਜ।
ਜੈ ਮਾਤਾ ਦੀ, ਮੁਝੇ ਮੈਂ ਕਹਿਓ।
ਹਾਂ, ਮੁਝੇ ਮਿਹਰ ਕਰੋ। ਲੈ,
ਬਾਕੀ ਸਾਈ।
ਜੈ ਮਾਤਾ ਦੀ,
ਗਣੇਸ਼ ਜੀ ਨੂੰ, ਫਿਰ ਲక్ష్ਮੀ ਮਾਤਾ ਨੂੰ।
मम्मा ये मिट्टी है।
ਜੈ ਮਾਤਾ ਦੀ।
ਹੁਣ ਮੂੰਹ ਮਿੱਠਾ ਕਰ ਲਓ। Happy Diwali.
Happy Diwali, happy Diwali, happy Diwali ਵੀ ਮੂੰਹ ਮਿੱਠਾ ਕਰੋ। ਏਕਮ ਆ ਲੋ, ਹੈਪੀ ਦੀਵਾਲੀ ਚੀਜ਼ੀ ਖਾ ਲੋ, ਖਾ ਲਾ ਥੋੜੀ ਜਿਹੀ। ਥੱਲੇ ਉਤਰ ਫਿਰ। ਸੇ ਆ ਕੀ ਕਰੀ ਜਾਂਦਾ ਕਿੱਥੇ? ਤੁਮਕੋ ਨਿਸ ਦਿਨ ਸੇਵਕ ਹਜੀ ਕੋ ਨਿਸ ਦਿਨ ਸੇਵਤ ਹਰਿ ਵਿਸ਼ਨੂੰ ਵਿਧਾਤਾ।
ਹਰ
ਓਮ ਜੈ ਲక్ష్ਮੀ ਮਾਤਾ। ਜੈ ਕਰਦੇ ਪੁੱਤ।
ਹਾਂ
ਕੋਠੇ ਤੇ ਆ ਗਏ ਆ, ਦੀਵੇ ਬਾਲੀਏ ਹਨਾ।
ਹੂੰ ਕੱਲ ਜਾਵਾਂਗੇ ਗੁਰਦੁਆਰੇ ਤੇ ਉੱਥੇ ਜਾ ਕੇ ਕੈਂਡਲ ਲਗਾਵਾਂਗੇ ਅਸੀਂ।
ਹੂੰ
ਕਿੱਧਰ ਲਾਵਾਂ?
ਹੈ ਏਕਮ, ਆਜੋ ਆਜੋ ਆਜੋ। ਉੱਥੋਂ ਸ਼ੁਰੂ ਕਰਦੇ ਨੇ, ਉਧਰਲੀ ਸਾਈਡ ਤੋਂ, ਉਹ ਸਾਈਡ ਤੋਂ ਸ਼ੁਰੂ ਕਰਦੇ। ਉਹ ਕੋਰਨਰ ਤੇ ਲਾ ਦਿਓ ਇੱਕ, ਅੱਗੇ ਕਰਕੇ ਲਾਣਾ ਥੋੜਾ। ਪਿੱਛੇ ਹੋ ਏਕਮ, ਪਿੱਛੇ ਹੋ ਏਕਮ, ਪਿੱਛੇ ਹੋ ਜਾ, ਤਾਰ ਨਾ ਖਿੱਚਦੀ ਕੋਈ।
ਸਾਈਡ ਹੋ, ਸਾਈਡ ਹੋ, ਸਾਈਡ ਹੋ।
ਚਲੋ ਚਲੋ ਏਕਮ, ਪਿੱਛੇ ਹੋ ਜਾਓ, ਹੌਲੀ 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 ਹੌਲੀ। ਅੱਗੇ ਕਰ ਦੇ ਥੋੜੀ ਜਿਹੀ।
ਨਹੀਂ ਤਾਂ ਉਹ ਤਾਰ ਆ ਨਾ ਉੱਥੇ। ਹੁਣ ਏਕਮ ਦੇ ਪਾਪਾ ਲਾ ਰਹੇ ਦੀਵੇ, ਮੈਂ ਥੱਕ ਗਈ, ਮੇਰੇ ਕੋਲ ਨਹੀਂ ਲਗਾਈ ਜਾਂਦੇ ਪਏ।
ਤੁਸੀਂ ਟਾਈਮ ਬਹੁਤ ਲਗਾ ਰਹੇ ਹੋ।
ਅੱਗੇ ਮੈਂ ਬੜੀ ਸਲੋ ਸਲੋ ਲਗਾਉਂਦੀ ਪਈ ਸੀਗੀ। ਇੱਕ ਇਹ ਵੀ ਤੰਗ ਕਰ ਰਿਹਾ ਵੇ। ਏਕਮ ਨਾ ਕਰ ਬੇਟਾ,
ਏਕਮ ਪਿੱਛੇ ਹੋਵੋ,
ਅੱਗੇ ਅੱਸੀ ਹੈ, ਧਿਆਨ ਨਾਲ।
ਪਿੱਛੇ ਹੋ, ਪਿੱਛੇ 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 ਹੋਵੋ।
ਪਿੱਛੇ ਹੋ ਜਾ ਏਕਮ ਜ਼ਰਾ ਵੱਲੀ।
पटाखे कुछ किसी बोला
ਪਟਾਕੇ ਕਿਸਨੇ ਫੋੜਾ ਕਹਿੰਦਾ, ਇਹਨੂੰ ਦੱਸੋ ਪਹਿਲਾਂ ਵੱਡੇ ਬੌਸ ਨੂੰ।
ਹਾਂ, ਕਿਉਂ, ਤੂੰ ਕੀ ਕਹਿਣਾ ਫਿਰ ਏਕਮ?
उसी ਮੁਝੇ ਆਵਾਜ਼ ਸੁਣਦਾ।
ਆਵਾਜ਼ ਸੁਣਦਾ ਹੈ। ਅੱਜ ਤਾਂ ਫਟਾਫਟ ਪਟਾਕੇ ਵਜਾਣੇ ਆ ਸਾਰਿਆਂ ਨੇ।
ਪਟਾਕਿਆਂ ਦੇ ਆਵਾਜ਼ਾਂ ਤੇ ਸੁਣਦੀਆਂ ਕਹਿੰਦਾ। ਸਾਰੇ ਕੋਠੇ ਤੇ ਆਪਾਂ ਲਗਾਤੀਆਂ ਜਾਂ ਏਕਮ ਏਕਮ ਤੂੰ ਨਾ ਇੱਟਾਂ ਨਾ ਚੱਕ, ਛੱਡ ਦੇ, ਇੱਟ ਵੱਜਾ ਜਾਊਗਾ ਗੰਦਾ। ਸਾਰੇ ਕੋਠੇ ਤੇ ਆਪਾਂ ਲਗਾਤੇ ਹੋਈ ਆ ਹਨਾ ਦੀਵੇ ਦੋ, ਬਸ ਦੀਵੇ ਬਾਹਰ ਲਗਾਉਣੇ ਆ।
ਹੁਣ ਬਾਹਰ ਨੀਚੇ।
ਦੇਖੋ ਕਿੱਡੇ ਸੋਹਣੇ ਲੱਗ ਰਹੇ ਨਾ ਉਹ ਸਾਰੇ ਲਾਈਨ ਵਾਈਜ਼ ਦੀਵੇ ਵੀ ਲੱਗ ਗਏ, ਲਾਈਟਾਂ ਵੀ ਲੱਗ ਗਈਆਂ, ਆ ਵੀ ਲੱਗ ਗਏ।
ਚਲੋ।
ਚੱਲੋ ਬੁਗੜੀ।
ਧਿਆਨ ਨਾਲ।
ਹੁਣ ਘਰ ਦੇ ਬਾਹਰ ਵੀ ਹਨਾ। ਨਾ ਵੇ ਤੂੰ ਡਿੱਗ ਨਾ ਜਾਈ।
ਸਹੀ ਆ।
ਹੋਰ ਵਧੀਆ ਬਣ ਗਈ ਨਾ ਗੱਲ।
ਚਲੋ ਚੱਲੀਏ।
ਇਹ ਕਾ ਵੱਡ ਕਲੈਪਿੰਗ ਚ ਗੁੱਡ।
ਕਹਿੰਦਾ ਗੁੱਡ।
ਤੇ ਤੂੰ ਕੀ ਕੀਤਾ?
ਕਹਿੰਦਾ।